ਸੋਚਦੇ ਹੋਣੇ ਸੂਟ ਕਿੱਥੋਂ ਲੈਣੇ ਆ, ਸ਼ਰਾਰੇ ਗਰਾਰੇ ਕਿੱਥੋਂ ਲੈਣੇ ਆ, ਲਹਿੰਗੇ ਕਿੱਥੋਂ ਲੈਣੇ ਆ, ਗੌਨ ਡਰੈਸਾਂ ਕਿੱਥੋਂ ਲੈਣੇ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਕਿੱਥੋਂ ਲੈਣੀਆਂ। ਅੱਜ ਮੈਂ ਲੈ ਆਇਆ ਤੁਹਾਨੂੰ ਪੰਜਾਬ ਦੇ ਖੂਫੀਆ ਟਿਕਾਣੇ ਤੇ। ਬਿਲਕੁਲ ਜੀ, Matu Shree Dastar, ਬੁੱਟਰ ਰੋਡ, Qadian, ਜਿੱਥੇ 5 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ 7 ਦਿਨ ਦੀ ਬਹੁਤ ਵੱਡੀ ਸੇਲ ਲੱਗੀ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜਬਰੀ ਦਾ ਕੱਪੜਾ, ਜਿਹੜਾ ਬਾਜ਼ਾਰ 'ਚ ਤੁਸੀਂ 1 ਲੱਖ ਰੁਪਏ ਲੈਣਾ, ਤੁਹਾਨੂੰ 30-35 ਹਜ਼ਾਰ 'ਚ ਲੈ ਕੇ ਦਊਂਗਾ। ਜਿਹੜਾ 2 ਲੱਖ ਰੁਪਏ ਦਾ ਭਾਰੇ ਭਾਰੇ ਸੂਟ ਦੀ ਦਾਜਬਰੀ ਲੈਣੀ ਆ, ਇੱਥੇ ਤੁਹਾਨੂੰ 80-90 ਹਜ਼ਾਰ 'ਚ ਲੈ ਕੇ ਦਊਂਗਾ।
ਫਾਇਦੇ ਕਰਾਂਗੇ, ਜਿਹੜੇ ਮਾਰਕੀਟ ਦੇ ਵਿੱਚ 1500 ਦੀ ਰੇਂਜ ਦੇ ਵਿੱਚ ਸੇਲ ਹੋ ਰਿਹਾ, ਤੁਹਾਨੂੰ ਇੱਥੇ ਮਿਲੇਗਾ 500 ਰੁਪਏ ਦਾ ਸੂਟ।
4000 ਰੁਪਈਆ ਲੈਣਾ, ਕੋਈ ਕਹਿੰਦਾ 4500 ਲੈਣਾ, ਚੱਕ ਲਓ 15-1500 ਚ। ਉਹ 15-1500 ਚ ਲੈ ਜਾਓ ਇਦਾਂ ਦੇ ਬੁਲਬੁਲ ਦੇ ਬੱਚੇ
5000 ਵਾਲਾ ਸੂਟ ਸਿਰਫ 2000 ਦੀ ਰੇਂਜ 'ਚ, ਵਿਦ ਟੈਗ ਲੱਗੇ ਹੋਏ ਜੇ, ਲੈਸ ਕਰਕੇ ਜੋ ਡਿਸਕਾਊਂਟ ਕਰਕੇ ਲੱਗੇ ਆ, ਉਹੀ ਚੀਜ਼ਾਂ ਤੁਹਾਨੂੰ ਦਵਾਂਗੇ ਜੀ।
ਸ਼ਹਿਰਾਂ ਵਾਲੀਆਂ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਰਾਇਲ, ਜਿਹੜੀਆਂ ਪੜ੍ਹ ਰਹੀਆਂ ਯੂਨੀਵਰਸਿਟੀਆਂ, ਕਾਲਜਾਂ, ਤੁਹਾਡੇ ਲਈ ਵੀ 15-1500 ਚ ਕਰਤਾ ਜੀ, 15-1500 ਚ।
ਬਿਲਕੁਲ ਗਰਲਿਸ਼ ਪੀਸ ਔਰ ਡਿਜ਼ਾਈਨਰ ਸਟਾਈਲ, ਪੂਰਾ ਹੈਵੀ ਵਰਕ ਥ੍ਰੈਡ ਦਾ ਜੇ ਔਰ ਦੁਪੱਟਾ ਨਾਲ ਪਿਓਰ ਦਾ, ਯਾਨੀ ਕਿ ਬੁਟੀਕ ਦੇ ਸਟਾਈਲ, ਪਾਰਟੀ ਫੰਕਸ਼ਨ 'ਚ ਕੈਰੀ ਕਰਨ ਵਾਲੀਆਂ ਚੀਜ਼ਾਂ ਜੇ ਸਾਰੀਆਂ ਹੈਵੀ ਜੀ।
ਦੇਖੋ, ਘਰ ਦੇ ਵਿੱਚ ਵਿਆਹ ਆ ਗਿਆ, ਹੁਣ ਟੈਨਸ਼ਨ ਲੈਣੀ ਨਹੀਂ ਵੀ ਸੂਟ ਕਿੱਥੋਂ ਲੈ ਕੇ ਆਈਏ। ਆਹ ਦੇਖੋ ਜੀ, ਵਿਆਹ ਵਾਲੇ ਭਾਰੇ ਭਾਰੇ ਸੂਟ ਦਾਜਬਰੀਆਂ ਵਾਲੇ, ਆਹ ਦਾਜਬਰੀਆਂ ਵਾਲੇ ਸੂਟ ਤੁਹਾਨੂੰ ਦਿਖਾ ਰਹੇ ਆ। ਇਹਦੇ ਭਾਅ ਰੇਟ ਕਰਦੇ ਆ। ਆ ਜਾਓ, ਬਾਰ-ਬਾਰ ਦੱਸ ਰਹੇ ਆ, 5 ਤਰੀਕ ਤੋਂ ਲੈ ਕੇ 12 ਅਕਤੂਬਰ ਤੱਕ ਇਹ 7 ਦਿਨ ਤੱਕ ਰਿਕਾਰਡ ਟੁੱਟ ਜਾਣੇ ਆ। ਕਿਉਂ ਖੁਸ਼ ਹੁੰਦੀਆਂ ਕਿ ਨਹੀਂ ਹੁੰਦੀਆਂ? ਕਿਉਂਕਿ ਸੂਟ ਹੀ ਬੜੇ ਸੋਹਣੇ ਆ, ਉਹ ਡਿਜ਼ਾਈਨ ਬੜੇ ਸੋਹਣੇ ਆ, ਚੀਜ਼ਾਂ ਵੀ ਅਸੀਂ ਉਹ ਦੇ ਦੇਣੀਆਂ ਜਿਹੜੀਆਂ ਆਮ ਬਾਜ਼ਾਰਾਂ ਦੇ ਵਿੱਚ ਮਿਲਣੀਆਂ ਨਹੀਂ। ਆਹ ਦੇਖੋ, ਨੀਲੇ ਰੰਗ ਦੇ ਉੱਤੇ ਵੀ ਬਹੁਤ ਸੋਹਣਾ ਕੰਮ ਕੀਤਾ। ਇਹਦੇ ਉੱਤੇ ਜਿਹੜੀ ਕਾਰਾਗਰੀ ਕੀਤੀ ਹੈ ਨਾ, ਇਹ ਤਾਂ ਅਸ਼ਕੇ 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 ਹੋਈ ਪਈ ਆ। ਦੁਪੱਟਾ ਵੀ ਦੇਖੋ ਨਾਲ ਹੈਵੀ, ਸੂਟ ਵੀ ਹੈਵੀ। ਐਦਾਂ ਦਾ ਹੈਵੀ ਸੂਟ ਤੁਹਾਨੂੰ ਅਸੀਂ ਦੇਣਾ, ਇਦਾਂ ਦਾ ਹੈਵੀ ਸੂਟ। ਇਹ 20,000 ਦਾ ਨਹੀਂ ਹੈਗਾ, ਇਹ 25,000 ਦਾ ਨਹੀਂ ਹੈਗਾ, ਇਹ 16,000 ਦਾ ਵੀ ਹੈ ਨਹੀਂ। ਇਹ ਰੇਟ ਹੀ ਇਦਾਂ ਦੇ ਦੇ ਦੇਣੇ ਆ, ਤੁਹਾਡਾ ਦਿਲ ਖੁਸ਼ ਹੋ ਜਾਣਾ। ਚਾਹੇ ਔਰਗੰਜ਼ਾ ਲੈਣੀ, ਚਾਹੇ ਸ਼ਿਮਰ ਲੈਣੀ, ਚਾਹੇ ਸਿਲਕ ਲੈਣੀ, ਚਾਹੇ ਮੈਂ ਕਹਿੰਦਾ ਜਿੱਦਾਂ ਦਾ ਮਰਜ਼ੀ ਕੱਪੜਾ ਤੁਸੀਂ ਲੈਣਾ, ਆ ਜਾਓ। ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ, ਜਾਲ ਬਣੇ ਦੁਪੱਟੇ। ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕਰ ਦਿਆਂਗੇ। ਕੁੜੀਆਂ ਚਿੜੀਆਂ ਲਈ ਸੂਟ ਲੈਣੇ ਆ, ਚਾਹੇ ਤੁਸੀਂ ਮਿਡਲ ਏਜ ਤਾਈਆਂ, ਚਾਚੀਆਂ, ਭੂਆ, ਮਾਸੀਆਂ ਲੈਣੇ, ਚਾਹੇ ਦਾਦੀਆਂ ਨਾਨੀਆਂ ਲੈਣੇ ਆ, ਸਾਡੇ ਕੋਲ ਸਾਰੀ ਉਮਰ ਦੇ ਅਕੋਰਡਿੰਗ ਬਹੁਤ ਸੋਹਣੇ ਸੋਹਣੇ ਸੂਟ ਆ ਗਿਆ। ਇਸ ਤਰ੍ਹਾਂ ਸੂਟ ਪਾ ਕੇ ਵਿਆਹ ਤੇ ਜਾਉਂਗੇ ਤਾਂ ਮੂਵੀ ਵਾਲਾ ਕੈਮਰਾ ਮਗਰ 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 ਭੱਜਿਆ ਫਿਰਨਾ, ਕਹਿਣਾ ਲੈ ਵੀ ਭੂਆ ਦੀ ਫੋਟੋ ਖਿੱਚ ਦਈਏ, ਲੈ ਵੀ ਭਾਬੀ ਦੀ ਫੋਟੋ ਖਿੱਚ ਦਈਏ, ਤਾਈ ਦੀ ਖਿੱਚ ਦਈਏ, ਚਾਚੀ ਦੀ। ਉਹ ਸਾਡੇ ਸੂਟਾਂ ਦੀ ਤਾਕਤ ਹੀ ਬਹੁਤ ਆ।
ਇਹ ਬਾਜ਼ਾਰ 'ਚ ਜਾਂਦੇ ਹੋ 15-15 ਹਜ਼ਾਰ, ਲੈ ਜਾਓ 5-5 ਹਜ਼ਾਰ 'ਚ।
ਮਾਰਕੀਟ ਦੇ ਵਿੱਚ 10-15 ਹਜ਼ਾਰ ਰੁਪਇਆ ਤੁਸੀਂ ਰੈਂਟ ਹੀ ਦਿੰਦੇ ਹੋ, ਇੱਥੇ ਸਿਰਫ ਤੁਹਾਨੂੰ 1750 ਰੁਪਏ ਦਾ ਆਪਣਾ ਹੀ ਤੁਹਾਨੂੰ ਦੇ ਦੇਣਾ ਜੀ।
ਉਹ ਬਾਈ, ਆ ਜਿਹੜਾ ਬਾਜ਼ਾਰ 'ਚ 50-50 ਹਜ਼ਾਰ ਦਾ ਲਹਿੰਗਾ, ਉਹ ਇਹਦਾ ਰੈਂਟ ਹੀ 20-20, 25-25 ਹਜ਼ਾਰ ਆ। ਸਾਡੇ ਕੋਲ ਆ ਜਾਓ, 9999, 9000 ਰੁਪਏ ਤੋਂ ਵੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਇਦਾਂ ਲਹਿੰਗੇ ਦੇ ਦੇਣੇ ਆ। ਅਨਾਰਕਲੀ ਦੇ ਵਿੱਚ ਦਮ ਦੇਖੋ ਕਿੰਨਾ ਆ। ਇਹ ਕਿੰਨੇ ਦਾ ਰੇਟ ਬਾਜ਼ਾਰ 'ਚ 40-40 ਹਜ਼ਾਰ, 35-35 ਹਜ਼ਾਰ ਆ। ਸਾਡੇ ਕੋਲ ਜਾਂ ਤੁਸੀਂ ਆਉਣਾ, ਮੈਂ ਕਿਹਾ ਬਹਿ ਜਾ ਬਹਿ ਜਾ ਕਰ ਦਿਆਂਗੇ। ਹਾਂਜੀ, ਕੀ ਤੁਹਾਡੇ ਘਰ 'ਚ ਵਿਆਹ ਆ ਗਿਆ? ਤੁਸੀਂ ਸੋਚਦੇ ਹੋਣੇ ਸੂਟ ਕਿੱਥੋਂ ਲੈਣੇ ਆ, ਸ਼ਰਾਰੇ ਗਰਾਰੇ ਕਿੱਥੋਂ ਲੈਣੇ ਆ, ਲਹਿੰਗੇ ਕਿੱਥੋਂ ਲੈਣੇ ਆ, ਗੌਨ ਡਰੈਸਾਂ ਕਿੱਥੋਂ ਲੈਣੇ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਕਿੱਥੋਂ ਲੈਣੀਆਂ। ਅੱਜ ਮੈਂ ਲੈ ਆਇਆ ਤੁਹਾਨੂੰ ਪੰਜਾਬ ਦੇ ਖੂਫੀਆ ਟਿਕਾਣੇ ਤੇ। ਬਿਲਕੁਲ ਜੀ, Matu Shree Dastar, ਬੁੱਟਰ ਰੋਡ, Qadian, ਜਿੱਥੇ 5 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ 7 ਦਿਨ ਦੀ ਬਹੁਤ ਵੱਡੀ ਸੇਲ ਲੱਗੀ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜਬਰੀ ਦਾ ਕੱਪੜਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 1 ਲੱਖ ਰੁਪਏ ਲੈਣਾ, ਤੁਹਾਨੂੰ 30-35 ਹਜ਼ਾਰ 'ਚ ਲੈ ਕੇ ਦਊਂਗਾ। ਜਿਹੜਾ 2 ਲੱਖ ਰੁਪਏ ਦਾ ਭਾਰੇ ਭਾਰੇ ਸੂਟ ਦੀ ਦਾਜਬਰੀ ਲੈਣੀ ਆ, ਇੱਥੇ ਤੁਹਾਨੂੰ 80-90 ਹਜ਼ਾਰ 'ਚ ਲੈ ਕੇ ਦਊਂਗਾ। ਯਾਦ ਰੱਖ ਲਓ, Matu Shree Dastar, ਬੁੱਟਰ ਰੋਡ, Qadian, ਜ਼ਿਲ੍ਹਾ ਗੁਰਦਾਸਪੁਰ, ਮਾਝੇ ਦੀ ਧਰਤੀ ਤੇ। ਨੰਬਰ ਸਕਰੀਨ ਤੇ, ਕੋਈ ਜਾਣ ਕੇ ਲੈਣ ਤਾਂ ਲੈ ਲਿਓ। ਬਾਈ ਜੀ, ਫਾਇਦੇ ਕਰ ਦਿਓ, ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਹੋ ਗਏ ਆ, ਨਰਾਤੇ ਚੱਲ ਰਹੇ ਆ, ਲੋਕਾਂ ਨੇ ਸ਼ਾਪਿੰਗ ਕਰਨੀ ਆ ਤੇ ਉਹਨਾਂ ਦੀ ਲੁੱਟ ਬੰਦ ਕਰ ਦਿਓ ਅੱਜ।
ਲੋ ਸਰ, ਫਾਇਦੇ। ਬਿਲਕੁਲ ਜੀ ਬਿਲਕੁਲ, ਇਹ ਦੇਖੋ, ਸਾਰੇ ਫਾਇਦੇ ਹੀ ਕਰਾਂਗੇ। ਜਿਹੜੇ ਮਾਰਕੀਟ ਦੇ ਵਿੱਚ 1500 ਦੀ ਰੇਂਜ ਦੇ ਵਿੱਚ ਸੇਲ ਹੋ ਰਿਹਾ, ਤੁਹਾਨੂੰ ਇੱਥੇ ਮਿਲੇਗਾ 500 ਰੁਪਏ ਦਾ ਸੂਟ। ਪਿਓਰ ਕਾਟਨ ਦੇ ਉੱਤੇ ਫੈਬਰਿਕ ਹੈ, ਸਾਰਾ ਹੈਵੀ ਵਰਕ ਵਿਦ ਦੁਪੱਟਾ ਪਿਓਰ ਦਾ ਨਾਲ, ਠੀਕ ਹੈ।
ਆਹ ਦੇਖੋ ਜੀ, ਪਹਿਲਾਂ ਹੀ ਵੱਡੇ ਵੱਡੇ ਧਮਾਕੇ ਕਰਤੇ Matu Shree Dastar ਨੇ। ਜਿਹੜੇ ਬਾਜ਼ਾਰ ਦੇ ਵਿੱਚ 15-1500, 16-1600 ਰੁਪਏ ਦੇ ਸੂਟ ਲੈਣੇ, ਉਹ ਇੱਥੋਂ ਸਿਰਫ 5-500 ਚ ਲੈ ਜਾਓ, 5-500 ਚ। ਇਹਨੂੰ ਕਹਿੰਦੇ ਆ ਧੱਕ ਪੈਂਦੀ ਚੈਂਪੀਅਨ। ਬਾਈ ਜੀ, ਆਹ ਵੀ ਦੱਸੋ ਨਾ।
ਬਾਈ ਇਹ ਦੇਖੋ, ਸਾਰਾ ਮਾਰਕੀਟ ਦੇ ਵਿੱਚ ਕੋਈ 15,000, ਕੋਈ 20,000 ਦੀ ਰੇਂਜ 'ਚ ਪਿਓਰ ਡੂਪੀਆਂ ਦਾ ਵਰਕ ਹੋਇਆ ਦਾ ਜੇ। ਫੈਬਰਿਕ ਦੇਖੋ, ਬਿਲਕੁਲ ਨਿਊ ਹੈ, ਹੈਵੀ ਦੁਪੱਟੇ। ਜਿਹੜੇ ਮਾਰਕੀਟ 'ਚ 15-20,000 ਦੀ ਰੇਂਜ 'ਚ ਹੈ, ਇੱਥੇ ਤੁਹਾਨੂੰ ਅੱਧੇ ਰੇਟ ਦੇ ਵਿੱਚ ਹੀ ਮਿਲਣਗੇ।
ਦੇਖੋ ਜੀ, ਕੋਈ ਕਹਿੰਦਾ 4000 ਰੁਪਈਆ ਲੈਣਾ, ਕੋਈ ਕਹਿੰਦਾ 4500 ਲੈਣਾ, ਚੱਕ ਲਓ 15-1500 ਚ। ਉਹ 15-1500 ਚ ਲੈ ਜਾਓ ਇਦਾਂ ਦੇ ਬੁਲਬੁਲ ਦੇ ਬੱਚੇ ਸਾਡੇ ਕੋਲੋਂ।
ਆ ਲਓ ਸਰ, 5000 ਵਾਲਾ ਸੂਟ ਸਿਰਫ 2000 ਦੀ ਰੇਂਜ 'ਚ, ਵਿਦ ਟੈਗ ਲੱਗੇ ਹੋਏ ਜੇ, ਲੈਸ ਕਰਕੇ ਜੋ ਡਿਸਕਾਊਂਟ ਕਰਕੇ ਲੱਗੇ ਆ, ਉਹੀ ਚੀਜ਼ਾਂ ਤੁਹਾਨੂੰ ਦਵਾਂਗੇ ਜੀ। ਇਹ ਪਿਓਰ ਦੇ ਦੁਪੱਟੇ ਹੈਵੀ 'ਚ।
ਆਹ ਦੇਖੋ ਜੀ, ਜਿਹੜੀਆਂ ਕੁੜੀਆਂ ਅੱਜ ਕੱਲ੍ਹ ਦੀਆਂ ਮਾਡਲ ਹੈਗੀਆਂ, ਮਾਡਰਨ ਹੈਗੀਆਂ, ਕਹਿੰਦੀਆਂ ਸਾਨੂੰ ਚਾਹੀਦੇ ਸਿੰਪਲ ਸਿੰਪਲ ਸੂਟ, ਚੰਗਾ ਸੂਟ ਹੋਵੇ, ਚੰਗਾ ਨਾਲ ਦੁਪੱਟਾ ਹੋਵੇ, ਕੱਪੜਾ ਵਧੀਆ ਹੋਵੇ, ਡਿਜ਼ਾਈਨ ਚੰਗੇ ਹੋਣ। ਆਹ ਦੇਖੋ ਜੀ, ਸ਼ਹਿਰਾਂ ਵਾਲੀਆਂ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਰਾਇਲ, ਜਿਹੜੀਆਂ ਪੜ੍ਹ ਰਹੀਆਂ ਯੂਨੀਵਰਸਿਟੀਆਂ, ਕਾਲਜਾਂ, ਤੁਹਾਡੇ ਲਈ ਵੀ 15-1500 ਚ ਕਰਤਾ ਜੀ, 15-1500 ਚ।
ਬਿਲਕੁਲ ਗਰਲਿਸ਼ ਪੀਸ ਔਰ ਡਿਜ਼ਾਈਨਰ ਸਟਾਈਲ, ਪੂਰਾ ਹੈਵੀ ਵਰਕ ਥ੍ਰੈਡ ਦਾ ਜੇ ਔਰ ਦੁਪੱਟਾ ਨਾਲ ਪਿਓਰ ਦਾ, ਯਾਨੀ ਕਿ ਬੁਟੀਕ ਦੇ ਸਟਾਈਲ, ਪਾਰਟੀ ਫੰਕਸ਼ਨ 'ਚ ਕੈਰੀ ਕਰਨ ਵਾਲੀਆਂ ਚੀਜ਼ਾਂ ਜੇ ਸਾਰੀਆਂ ਹੈਵੀ ਜੀ।
ਦੇਖੋ, ਘਰ ਦੇ ਵਿੱਚ ਵਿਆਹ ਆ ਗਿਆ, ਹੁਣ ਟੈਨਸ਼ਨ ਲੈਣੀ ਨਹੀਂ ਵੀ ਸੂਟ ਕਿੱਥੋਂ ਲੈ ਕੇ ਆਈਏ। ਆਹ ਦੇਖੋ ਜੀ, ਵਿਆਹ ਵਾਲੇ ਭਾਰੇ ਭਾਰੇ ਸੂਟ ਦਾਜਬਰੀਆਂ ਵਾਲੇ। ਆਹ ਦਾਜਬਰੀਆਂ ਵਾਲੇ ਸੂਟ ਤੁਹਾਨੂੰ ਦਿਖਾ ਰਹੇ ਆ। ਚਾਹੇ ਤੁਸੀਂ ਮਜੈਂਟਾ ਕਲਰ ਲੈ ਲਓ, ਚਾਹੇ ਤੁਸੀਂ ਆ ਦੇਖੋ ਰੈੱਡ ਸੂਟ ਲੈ ਲਓ, ਸ਼ਗਨ ਵਾਲੇ ਸੂਟ। ਬਾਜ਼ਾਰ 'ਚ ਜਾਂਦੇ ਹੋ, ਰੈੱਡ ਸੂਟਾਂ ਦੇ ਵਿੱਚ ਪੂਰੀ ਲੁੱਟ ਆ, ਪਰ ਸਾਡੇ ਕੋਲ ਆ ਜਾਓ, ਸਿਰਫ ਫਾਇਦੇ ਫਾਇਦੇ ਫਾਇਦੇ। ਹੈਵੀ ਦੇਖੋ ਸੂਟ, ਹੈਵੀ ਘੇਰੇ, ਬਾਹਾਂ ਵੀ ਬਹੁਤ ਸੋਹਣੀਆਂ, ਦੁਪੱਟੇ ਵੀ ਟੌਪ ਟੌਪ ਦੇ, ਮਿੱਟੀ ਦੇ ਭਾਅ ਰੇਟ ਕਰਦੇ ਆ। ਆ ਜਾਓ, ਬਾਰ-ਬਾਰ ਦੱਸ ਰਹੇ ਆ, 5 ਤਰੀਕ ਤੋਂ ਲੈ ਕੇ 12 ਅਕਤੂਬਰ ਤੱਕ ਇਹ 7 ਦਿਨ ਤੱਕ ਰਿਕਾਰਡ ਟੁੱਟ ਜਾਣੇ ਆ। ਛੇਤੀ ਆ ਜਾਓ। ਦਾਜ ਬਰੀ ਦਾ ਕੱਪੜਾ 1 ਲੱਖ ਵਾਲਾ 30-35 ਹਜ਼ਾਰ ਚ, ਐਦਾਂ ਦੇ ਭਾਰੇ ਭਾਰੇ ਸੂਟਾਂ ਦੀ ਦਾਜ ਬਰੀ ਬਣਾਉਣੀ ਆ, ਬਾਜ਼ਾਰ 'ਚ ਜਾ ਕੇ ਬਣਨੀ 2 ਲੱਖ ਦੀ, ਅਸੀਂ 80, 90, 85 ਹਜ਼ਾਰ 'ਚ ਬਣਾ ਕੇ ਦੇ ਦਿਆਂਗੇ।
ਦੇਖੋ ਜੀ, ਇਹ ਜਿਹੜਾ ਮਾਰਕੀਟ ਦੇ ਵਿੱਚ ਚੀਜ਼ਾਂ ਚੱਲ ਰਹੀਆਂ, ਉੱਥੇ ਬਹੁਤ ਜ਼ਿਆਦਾ ਲੁੱਟ ਹੁੰਦੀ ਹੈ। ਇਸ ਤੋਂ ਡਿਫਰੈਂਟ ਚੀਜ਼ਾਂ ਤੁਹਾਨੂੰ ਮਿਲਦੀਆਂ ਮਾਰਕੀਟ ਚੋਂ। ਕਸਟਮਰ ਛੱਡ ਕੇ ਇੱਧਰ ਤਾਂ ਆਉਂਦਾ ਜੇ ਕੁਝ ਫਾਇਦੇ ਹੁੰਦੇ ਆ, ਤੇ ਆਪਾਂ ਫਾਇਦੇ ਕਰਨ ਹੀ ਬੈਠੇ ਦੇ ਆ। ਇਸ ਕਰਕੇ ਮਾਰਕੀਟ ਦਾ ਸਾਰਾ ਰਸ਼ ਸਾਡੇ Matu Shree Dastar ਦੇ ਉੱਤੇ ਪਿਆ ਹੋਇਆ ਹੈ।
ਨਾ ਤਾਂ ਤੁਹਾਨੂੰ ਦਿੱਲੀ ਜਾਣ ਦੀ ਲੋੜ ਆ, ਨਾ ਚੰਡੀਗੜ੍ਹ ਜਾਣ ਦੀ ਲੋੜ ਆ, ਨਾ ਮੋਹਾਲੀ ਜਾਣ ਦੀ ਲੋੜ ਆ। ਮਾਝੇ ਦੀ ਧਰਤੀ ਦੇ ਕਾਦੀਆਂ 'ਚ ਆ ਜਾਓ, ਜਿੱਥੇ ਤੁਹਾਨੂੰ ਲਗਜ਼ਰੀ ਗੱਡੀਆਂ ਵਰਗੇ ਲਗਜ਼ਰੀ ਸੂਟ ਅਸੀਂ ਦੇ ਰਹੇ ਆ। ਭਾਵੇਂ Canada, America, England, New Zealand, Australia, ਚਾਹੇ ਯੂਰਪ, ਜਿੱਥੇ ਮਰਜ਼ੀ ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਵੀ NRI ਭੈਣੋ ਸ਼ਾਪਿੰਗ ਕਰਨੀ ਆ, ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ, ਵੀਡੀਓ ਕਾਲ ਦੇ ਜ਼ਰੀਏ ਸ਼ਾਪਿੰਗ ਕਰ ਲਓ, ਵੱਡੇ ਵੱਡੇ ਫਾਇਦੇ ਹੋ ਜਾਣੇ ਆ। ਜਿੱਦਾਂ ਦੀਆਂ ਚੀਜ਼ਾਂ ਤੁਸੀਂ ਚਾਹੁੰਦੇ ਹੋ, ਜਿੱਦਾਂ ਦੀਆਂ ਚੀਜ਼ਾਂ ਤੁਸੀਂ ਲੱਭਦੇ ਹੋ, ਉਹ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਆ। ਹੁਣ ਬਾਜ਼ਾਰ 'ਚ ਲੁੱਟ ਲੁੱਟ ਜਿਹੜੀ ਹੁੰਦੀ ਸੀ, ਜਮਾਂ ਹੀ ਬੰਦ ਕਰਤੀ। 10-10 ਰੁਪਏ, 20-20 ਰੁਪਏ, 50-50, 100-100 ਰੁਪਏ ਦੇ ਮਾਰਜਨ ਤੇ ਇਦਾਂ ਦੇ ਸੂਟ ਦੇਈ ਜਾਂਦੇ ਆ। ਨਹੀਂ ਤਾਂ ਬਾਜ਼ਾਰ 'ਚ ਜਾਓ, 5000 ਵਾਲਾ 15,000 'ਚ, 15,000 ਵਾਲਾ 30,000 'ਚ, 500 ਵਾਲਾ 1500 ਰੁਪਏ 'ਚ, ਐਦਾਂ ਤਿੰਨ ਤਿੰਨ ਗੁਣਾ ਰੇਟ ਵੱਧ ਆ। ਦੇਖੋ ਤਾਂ ਕਿਉਂ ਖੁਸ਼ ਹੁੰਦੀਆਂ ਕਿ ਨਹੀਂ ਹੁੰਦੀਆਂ? ਕਿਉਂਕਿ ਸੂਟ ਹੀ ਬੜੇ ਸੋਹਣੇ ਆ, ਉਹ ਡਿਜ਼ਾਈਨ ਬੜੇ ਸੋਹਣੇ ਆ, ਚੀਜ਼ਾਂ ਵੀ ਅਸੀਂ ਉਹ ਦੇ ਦੇਣੀਆਂ ਜਿਹੜੀਆਂ ਆਮ ਬਾਜ਼ਾਰਾਂ ਦੇ ਵਿੱਚ ਮਿਲਣੀਆਂ ਨਹੀਂ। ਬਾਈ ਜੀ, ਆਹ ਤਾਂ ਰੰਗ ਯੈਲੋ ਹੈ ਹੀ ਬੜਾ ਸੋਹਣਾ ਲੱਗਦਾ।
ਬਾਈ, ਯੈਲੋ ਕਲਰ ਸਾਡੀਆਂ ਭੈਣਾਂ ਦਾ ਫੇਵਰੇਟ ਕਲਰ ਹੈ ਔਰ ਫੈਬਰਿਕ ਵੀ ਬਿਲਕੁਲ ਨਿਊ। ਮਾਰਕੀਟ ਵਾਲੀ ਲੁੱਟ ਕਰਤੀ ਆਪਾਂ ਬੰਦ। ਇਹ ਚੀਜ਼ਾਂ ਦੇਖੋ, ਜਿਹੜੀਆਂ ਚੀਜ਼ਾਂ ਤੁਸੀਂ ਮਾਰਕੀਟ 'ਚੋਂ ਲਓਗੇ ਨਾ, ਉਹ ਤੋਂ ਡਿਫਰੈਂਟ ਸਟਾਈਲ ਹੋਣਗੇ, ਰੇਟ 'ਚ ਵੀ ਫਾਇਦਾ ਹੋਏਗਾ, ਫੈਬਰਿਕ ਵੀ ਨਵੇਂ ਹੋਣਗੇ। ਔਰ
ਦੇਖੋ ਜੀ, ਭਾਵੇਂ ਯੈਲੋ ਰੰਗ ਲੈ ਲਓ, ਭਾਵੇਂ ਲੈ ਜਾਓ ਬਲੂ ਰੰਗ। ਆਹ ਦੇਖੋ, ਨੀਲੇ ਰੰਗ ਦੇ ਉੱਤੇ ਵੀ ਬਹੁਤ ਸੋਹਣਾ ਕੰਮ ਕੀਤਾ। ਇਹਦੇ ਉੱਤੇ ਜਿਹੜੀ ਕਾਰਾਗਰੀ ਕੀਤੀ ਹੈ ਨਾ, ਇਹ ਤਾਂ ਅਸ਼ਕੇ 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 ਹੋਈ ਪਈ ਆ। ਦੁਪੱਟਾ ਵੀ ਦੇਖੋ ਨਾਲ ਹੈਵੀ, ਸੂਟ ਵੀ ਹੈਵੀ, ਰੇਟ ਨਹੀਂ ਹੈਵੀ, ਰੇਟ ਬੜਾ ਹੀ ਨਿੱਕਾ। ਆਹ ਲਓ, ਸ਼ਗਨ ਵਾਲੇ ਰੰਗ ਦਿਖਾ ਰਹੇ ਆ। ਆਹ ਦੇਖੋ ਜੀ, ਤੁਸੀਂ ਆਪਣੀ ਧੀ ਦੀ ਟੌਰ ਕੱਢਣੀ ਆ ਵਿਆਹਾਂ ਸ਼ਾਦੀਆਂ ਦੇ ਵਿੱਚ, ਉਹਦੀ ਬਣਾਉਣੀ ਆ ਇੱਜ਼ਤ, ਦੱਸਣਾ ਵੀ ਹਾਂ ਵੀ ਵਾਕਈ ਤਕੜੇ ਘਰੋਂ ਸਾਡੀ ਧੀ ਆਈ ਆ। ਆਹ ਦੇਖੋ, ਐਦਾਂ ਦਾ ਹੈਵੀ ਸੂਟ ਤੁਹਾਨੂੰ ਅਸੀਂ ਦੇਣਾ, ਐਦਾਂ ਦਾ ਹੈਵੀ ਸੂਟ। ਇਹ 20,000 ਦਾ ਨਹੀਂ ਹੈਗਾ, ਇਹ 25,000 ਦਾ ਨਹੀਂ ਹੈਗਾ, ਇਹ 16,000 ਦਾ ਵੀ ਹੈ ਨਹੀਂ। ਇਹ ਰੇਟ ਹੀ ਇਦਾਂ ਦੇ ਦੇ ਰਹੇ ਆ, ਤੁਹਾਡਾ ਦਿਲ ਖੁਸ਼ ਹੋ ਜਾਣਾ। ਵਿਜ਼ਿਟ ਕਰ ਲਓ, ਵਿਜ਼ਿਟ ਛੇਤੀ ਛੇਤੀ। ਆਹ ਦੇਖੋ, ਚਾਹੇ ਔਰਗੰਜ਼ਾ ਲੈਣੀ, ਚਾਹੇ ਸ਼ਿਮਰ ਲੈਣੀ, ਚਾਹੇ ਸਿਲਕ ਲੈਣੀ, ਚਾਹੇ ਮੈਂ ਕਹਿੰਦਾ ਜਿੱਦਾਂ ਦਾ ਮਰਜ਼ੀ ਕੱਪੜਾ ਤੁਸੀਂ ਲੈਣਾ, ਆ ਜਾਓ। ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ, ਜਾਲ ਬਣੇ ਦੁਪੱਟੇ। ਮੈਂ ਕਿਹਾ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰ ਦਿਆਂਗੇ।
ਇਹ ਸਰ, ਇਹ ਮਾਰਕੀਟ ਦੇ ਵਿੱਚ ਸਭ ਤੋਂ ਮਹਿੰਗਾ ਫੈਬਰਿਕ ਹੈ ਵਿਕਦਾ ਜੇ। ਜਿਹੜੀ ਮਾਰਕੀਟ ਦੇ ਵਿੱਚ ਲੁੱਟ ਕਰਦੇ ਆ, ਉਹਨਾਂ ਦੀ ਕੀਤੀ ਹੈ ਬੰਦ। ਇਹ ਪਿਓਰ ਆਰਗਨਸ ਫੈਬਰਿਕ ਦੇ ਉੱਤੇ ਵਰਕ ਹੋਇਆ, ਸਾਰਾ ਕਰਾਂਚੀ ਵਰਕ, ਸਾਰੇ ਪੇਸਲ ਚਾਰਟ ਹੈ, ਸਾਰੇ ਗਰਲਿਸ਼ ਪੀਸ ਹੈ, ਡਿਜ਼ਾਈਨਰ ਸਟਾਈਲ ਹੈ। ਤੁਸੀਂ ਮਾਰਕੀਟ ਛੱਡ ਕੇ ਇੱਥੇ ਆਓਗੇ, ਕੁਝ ਨਵੇਂ ਫਾਇਦੇ ਔਰ ਨਵੀਆਂ ਹੀ ਤੁਹਾਨੂੰ ਚੀਜ਼ਾਂ ਮਿਲਣਗੀਆਂ ਇੱਥੇ।
ਦੇਖੋ ਜੀ, ਭਾਵੇਂ ਤੁਸੀਂ ਕੁੜੀਆਂ ਚਿੜੀਆਂ ਲਈ ਸੂਟ ਲੈਣੇ ਆ, ਚਾਹੇ ਤੁਸੀਂ ਮਿਡਲ ਏਜ ਤਾਈਆਂ, ਚਾਚੀਆਂ, ਭੂਆ, ਮਾਸੀਆਂ ਲੈਣੇ, ਚਾਹੇ ਦਾਦੀਆਂ ਨਾਨੀਆਂ ਲੈਣੇ ਆ, ਸਾਡੇ ਕੋਲ ਸਾਰੀ ਉਮਰ ਦੇ ਅਕੋਰਡਿੰਗ ਬਹੁਤ ਸੋਹਣੇ ਸੋਹਣੇ ਸੂਟ ਆ ਗਿਆ। ਆਹ ਦੇਖੋ ਤਾਂ, ਇਦਾਂ ਦਾ ਸੂਟ ਪਾ ਕੇ ਵਿਆਹ ਤੇ ਜਾਉਂਗੇ ਤਾਂ ਮੂਵੀ ਵਾਲਾ ਕੈਮਰਾ ਮਗਰ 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 ਭੱਜਿਆ ਫਿਰਨਾ, ਕਹਿਣਾ ਲੈ ਵੀ ਭੂਆ ਦੀ ਫੋਟੋ ਖਿੱਚ ਦਈਏ, ਲੈ ਵੀ ਭਾਬੀ ਦੀ ਫੋਟੋ ਖਿੱਚ ਦਈਏ, ਤਾਈ ਦੀ ਖਿੱਚ ਦਈਏ, ਚਾਚੀ ਦੀ। ਉਹ ਸਾਡੇ ਸੂਟਾਂ ਦੀ ਤਾਕਤ ਹੀ ਬਹੁਤ ਆ। ਆਹ ਦੇਖੋ ਤਾਂ, ਦੇਖੋ ਤਾਂ, ਅੱਛ ਅੱਛ ਕਰਦਾ।
ਇਹ ਦੇਖੋ, ਬਿਲਕੁਲ ਸਿਲੈਕਟਡ ਪੀਸ ਹੈ, ਹੈਵੀ ਵਰਕ ਹੈ, ਯਾਨੀ ਕਿ ਆਰਡਰ ਦਾ ਪੀਸ ਹੈ, ਕਸਟਮਰ ਦਾ ਤਿਆਰ ਕਰਾਇਆ ਹੋਇਆ ਜੀ।
ਇਹ ਖੁਸ਼ੀਆਂ।
ਇਹ ਦੇਖੋ, ਐਦਾਂ ਦੀਆਂ ਚੀਜ਼ਾਂ ਤੁਸੀਂ ਚਾਹੁੰਦੇ ਹੋ, ਡਿਫਰੈਂਟ ਪਾਣੀ ਆ, ਫੈਬਰਿਕ ਨਵੇਂ ਪਾਣੇ ਔਰ ਰੇਟ ਦਾ ਫਾਇਦਾ, ਤੇ ਤੁਹਾਨੂੰ ਆਣਾ ਕਿੱਥੇ ਆ? ਸਿਰਫ Matu Shree Dastar, ਬੁੱਟਰ ਰੋਡ, Qadian.
ਦੇਖੋ ਜੀ, ਸਾਡੇ ਸੂਟ ਤਾਂ ਹੈਗੇ ਹੀ ਬਾਹਲੇ ਕਰਮਾਂ ਵਾਲੇ ਆ, ਜਿਹੜੇ ਘਰ ਸੂਟ ਜਾਂਦਾ ਖੁਸ਼ੀਆਂ ਖੇੜੇ ਨਾਲ ਲੈ ਕੇ ਜਾਂਦਾ। ਸੂਟ ਛੱਡੋ ਯਾਰ, ਸੂਟਾਂ ਦੇ ਵਿੱਚ ਤਾਂ ਫਾਇਦੇ ਕਰਨੇ ਆ। ਆਹ ਰੈਡੀਮੇਡ ਡਰੈਸਾਂ ਦੇ ਵਿੱਚ, ਪਲਾਜੋ ਸੂਟਾਂ ਦੇ ਵਿੱਚ, ਸ਼ਰਾਰੇ ਸੂਟਾਂ ਦੇ ਵਿੱਚ, ਅਨਾਰਕਲੀਆਂ ਦੇ ਵਿੱਚ, ਲਹਿੰਗੇ ਚੋਲੀਆਂ ਦੇ ਵਿੱਚ, ਆਹ ਦੇਖੋ, ਇਦਾਂ ਦੇ ਰੈਡੀਮੇਡ ਡਰੈਸਾਂ ਸਾਡੇ ਕੋਲ ਬਹੁਤ ਸਾਰੀਆਂ ਤੁਹਾਨੂੰ ਮਿਲ ਜਾਣੀਆਂ। ਆਹ ਦੇਖੋ ਡਿਜ਼ਾਈਨਰ ਤੁਸੀਂ ਚੀਜ਼ਾਂ ਨਾ, ਇਹ ਬਾਜ਼ਾਰ 'ਚ ਜਾਂਦੇ ਹੋ 15-15 ਹਜ਼ਾਰ, ਲੈ ਜਾਓ 5-5 ਹਜ਼ਾਰ 'ਚ, ਆਹ ਲੈ ਜਾਓ 3-3 ਹਜ਼ਾਰ, 35-3500, 4-4 ਹਜ਼ਾਰ, 4500, 5000। ਆਹ ਦੇਖੋ ਤਾਂ ਕਿੰਨੀ ਹੈਵੀ ਡਰੈਸ, ਦੇਖੋ ਕਿੰਨੀ ਹੈਵੀ ਆ, ਪੂਰਾ ਸ਼ਾਹੀ ਲੱਗੂ ਪਰਿਵਾਰ ਵੀ ਆ ਵੀ ਬਾਕੀ ਵੀ ਕੱਪੜਾ ਲੀੜਾ ਪਾਉਣ ਦਾ ਚੱਜ ਹੈਗਾ। ਸੋ ਬਾਈ ਜੀ, ਲਹਿੰਗਿਆਂ ਦੇ ਵਿੱਚ ਪਾਓਗੇ ਪਟਾਕਾ?
ਲੋ ਸਰ, ਲਹਿੰਗਾ ਨਹੀਂ ਰਿਹਾ ਹੁਣ ਮਹਿੰਗਾ। ਇਹ ਦੇਖੋ, ਜਿਹੜਾ ਮਾਰਕੀਟ ਦੇ ਵਿੱਚ 10-15 ਹਜ਼ਾਰ ਰੁਪਇਆ ਤੁਸੀਂ ਰੈਂਟ ਹੀ ਦਿੰਦੇ ਹੋ, ਇੱਥੇ ਸਿਰਫ ਤੁਹਾਨੂੰ 1750 ਰੁਪਏ ਦਾ ਆਪਣਾ ਹੀ ਤੁਹਾਨੂੰ ਦੇ ਦੇਣਾ ਜੀ।
ਉਹ ਬਾਈ ਜੀ, ਤਬੀਅਤ ਠੀਕ ਹੈ ਤੁਹਾਡੀ?
ਬਿਲਕੁਲ ਠੀਕ ਹੈ ਸਰ, ਆਪਾਂ ਕਸਟਮਰ ਦਾ ਫਾਇਦਾ ਕਰਨਾ, ਭੈਣਾਂ ਦਾ ਫਾਇਦਾ ਕਰਨਾ ਜੇ ਹੁਣ ਬਸ।
ਆਹ ਦੇਖੋ ਜੀ, ਵਾਕਈ ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ। ਹੁਣ 5-5 ਹਜ਼ਾਰ ਕਿਰਾਇਆ ਦੇਣ ਦੀ ਲੋੜ ਨਹੀਂ, 10-10 ਹਜ਼ਾਰ ਰੁਪਇਆ ਲਹਿੰਗੇ ਦੇ ਖਰਚਣ ਦੀ ਲੋੜ ਨਹੀਂ। ਲੈ ਜਾਓ 1750 ਚ ਲਹਿੰਗਾ, ਉਹ 1750 ਰੁਪਏ ਚ ਲਹਿੰਗਾ ਕਰਤਾ। ਦੇਖੋ, ਇਹਨੂੰ ਕਹਿੰਦੇ ਫਾਇਦੇ। ਝੂਠ ਨਹੀਂ ਬੋਲਦੇ, ਨਾ ਝੂਠ ਸਾਨੂੰ ਬੋਲਣਾ ਆਉਂਦਾ। ਆਹ ਦੇਖੋ, ਟੈਗ ਲੱਗਾ, ਰੇਟ ਲਿਖਿਆ ਹੈ, ਅੰਕਲ ਉਹ Matu Shree Dastar, 1750 ਰੁਪਏ ਦਾ ਲਹਿੰਗਾ। ਇਦਾਂ ਫਿਰ। ਅੱਛਾ ਬਾਈ, ਹੈਵੀ ਵੈਡਿੰਗ ਵਾਲੇ ਲਹਿੰਗੇ ਵੀ ਦਿਖਾਓ ਹਨਾ।
ਲੋ ਸਰ, ਵੈਡਿੰਗ ਲਹਿੰਗਾ ਜਿਹੜਾ ਮਾਰਕੀਟ ਦੇ ਵਿੱਚ 50-50 ਹਜ਼ਾਰ ਦੀ ਰੇਂਜ 'ਚ ਸੇਲ ਹੁੰਦਾ ਹੈ, ਸਿਰਫ ਤੁਹਾਨੂੰ 10,000 ਰੁਪਏ ਦਾ ਦੇ ਦਾਂਗੇ।
ਲਓ, 10,000 ਵੀ ਹੈ ਨਹੀਂ, ਬਾਈ ਜੀ ਨੇ ਰੇਟ ਗਲਤ ਦੱਸਤਾ ਆ। ਜਿਹੜਾ ਬਾਜ਼ਾਰ 'ਚ 50-50 ਹਜ਼ਾਰ ਦਾ ਲਹਿੰਗਾ, ਉਹ ਇਹਦਾ ਰੈਂਟ ਹੀ 20 20 25 25 ਹਜ਼ਾਰ ਆ। ਸਾਡੇ ਕੋਲ ਆ ਜਾਓ, 9999, 9000 ਰੁਪਏ ਤੋਂ ਵੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਇਦਾਂ ਲਹਿੰਗੇ ਦੇ ਦੇਣੇ ਆ। ਆਹ ਦੇਖੋ।
ਇਹ ਦੇਖੋ ਸਰ, ਅਨਾਰਕਲੀ ਸਟਾਈਲ, ਹੈਵੀ ਵਰਕ ਹੈ ਸਾਰਾ, ਫੈਬਰਿਕ ਵੀ ਬਿਲਕੁਲ new, front and back full pure ਚੁਨਾਨ ਦਾ ਦੁਪੱਟਾ। ਇਹ ਚੀਜ਼ਾਂ ਜਿਹੜੀਆਂ ਮਾਰਕੀਟ 'ਚ ਤੁਹਾਨੂੰ ਨਹੀਂ ਮਿਲਣਗੀਆਂ, ਕਿਉਂਕਿ ਇੱਥੇ ਤੁਹਾਨੂੰ ਸਾਰੀ ਹੀ ਵੈਰਾਈਟੀ ਨਵੀਂ ਮਿਲੇਗੀ, ਆਪਣਾ ਹੀ ਫੈਬਰਿਕ, ਆਪਣੇ ਹੀ ਆਪਾਂ ਡਿਜ਼ਾਈਨਿੰਗ ਤਿਆਰ ਕਰਵਾਉਂਦੇ ਆ। ਇਸ ਕਰਕੇ ਕਸਟਮਰ ਦਾ ਇੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ।
ਦੇਖੋ ਜੀ, ਅਨਾਰਕਲੀ ਦੇ ਨਾਲ ਅਨਾਰਕਲੀ ਹੋ ਗਈ, ਲਹਿੰਗੇ ਦੇ ਨਾਲ ਲਹਿੰਗਾ ਬਣ ਗਿਆ। ਦੇਖੋ, 2 ਇਨ 1 ਚੀਜ਼ਾਂ ਸਾਡੇ ਕੋਲ ਆ ਜਿਹੜੀਆਂ ਤੁਹਾਨੂੰ ਆਮ ਕਿਤੋਂ ਮਿਲਣੀਆਂ ਨਹੀਂ। ਇਹਦੇ ਵਿੱਚ ਰੰਗ ਬਹੁਤ ਸਾਰੇ ਮਿਲ ਜਾਣੇ ਆ। ਦੇਖੋ, ਪੂਰਾ ਲਿਸ਼ ਲਿਸ਼ ਕਰਦੀ ਚੀਜ਼ ਦਿਖਾ ਰਹੇ ਆ। ਆਹ ਦੇਖੋ, ਘੇਰੇ ਚੈੱਕ ਕਰੋ, ਮੋਰਨੀਆਂ ਦੇਖੋ। ਕੱਪੜਾ ਸਾਡੇ ਕੋਲ ਸ਼ਿਮਰ ਦਾ ਵੀ ਆ, ਸਿਲਕ ਦਾ ਵੀ ਆ, ਪਾੜਾ ਪੂੜਾ ਜਾਮ, ਜਿੰਨੇ ਕੱਪੜੇ ਚਾਹੀਦੇ ਆ ਉਦਾਂ ਦਾ ਮਿਲ ਜੂ। ਆ ਵੀ ਬਾਈ ਜੀ ਦਿਖਾਓ,
ਲੋ ਸਰ, ਇਹ ਵੀ ਹੈਵੀ ਵਰਕ ਹੈ, ਸਾਰਾ ਕੱਟ ਵਰਕ ਦਾ ਦੁਪੱਟਾ ਹੈਵੀ ਹੋਏ ਦਾ ਹੈ। ਸਨੀ ਕੀ ਗਾਊਨ ਨਾਲ ਇਹਨਾਂ ਸਕਰਟ ਤਿਆਰ ਕਰਵਾਈ ਹੋਈ ਹੈ, ਜੋ ਡਿਜ਼ਾਈਨਰ ਚੀਜ਼ਾਂ ਚੱਲਦੀਆਂ ਪਈਆਂ, ਜੋ ਗਰਲਿਸ਼ ਪੀਸ ਚੱਲਦੇ ਪਏ ਆ। ਅੱਜ ਕੱਲ ਕੁੜੀਆਂ ਦਾ ਟੇਸਟ ਹੈ, ਸਾਨੂੰ ਕੁਝ ਚਾਹੀਦਾ ਉਲਟਾ ਪੁਲਟਾ, ਇਹ ਉਲਟੀਆਂ ਪੁਲਟੀਆਂ ਹੀ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ ਜੀ।
ਦੇਖੋ, ਅਨਾਰਕਲੀਆਂ ਦੇ ਨਾਲ ਨਾਲ ਦੁਪੱਟੇ ਵੀ ਕਿੰਨੇ ਹੈਵੀ। ਆਹ ਦੇਖੋ ਤਾਂ, ਮੈਂ ਕਿਹਾ ਪੂਰੀ ਬਹਿ ਜਾ ਬਹਿ ਜਾ ਹੋ ਜੂ। ਕੋਈ ਲਹਿੰਗਾ ਪਾਉਣ ਦੀ ਲੋੜ ਨਹੀਂ, ਸ਼ਰਾਰਾ ਗਰਾਰਾ ਪਾਉਣ ਦੀ ਲੋੜ ਨਹੀਂ, ਸੂਟ ਪਾਉਣ ਦੀ ਲੋੜ ਨਹੀਂ। ਅਨਾਰਕਲੀ ਦੇ ਵਿੱਚ ਦਮ ਦੇਖੋ ਕਿੰਨਾ ਆ। ਇਹ ਕਿੰਨੇ ਦਾ ਰੇਟ ਬਾਜ਼ਾਰ 'ਚ 40 40 ਹਜ਼ਾਰ, 35 35 ਹਜ਼ਾਰ ਆ। ਸਾਡੇ ਕੋਲ ਜਾਂ ਤੁਸੀਂ ਆਉਣਾ, ਮੈਂ ਕਿਹਾ ਬਹਿ ਜਾ ਬਹਿ ਜਾ ਕਰ ਦਿਆਂਗੇ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਸ਼ੌਕੀਨ ਆ, ਜਿਹੜੇ ਕਹਿੰਦੇ ਪੈਸੇ ਜਿੰਨੇ ਮਰਜ਼ੀ ਲੈ ਜਾਣ, ਪੈਸਾ ਪੂਸਾ ਨੂੰ ਛੱਡੋ, ਕੋਈ ਟੈਨਸ਼ਨ ਨਹੀਂ, ਪਰ ਕੱਪੜਾ ਚੰਗਾ ਮਿਲੇ, ਕੁਆਲਿਟੀ ਚੰਗੀ ਮਿਲੇ, ਨਵੇਂ ਡਿਜ਼ਾਈਨ ਮਿਲਣ, ਸਾਨੂੰ ਤੇਲ ਫੂਕ ਕੇ ਦੂਰ ਚੰਡੀਗੜ੍ਹ ਜਾਣਾ ਨਾ ਪਵੇ, 5-5 ਘੰਟੇ ਦਾ ਟਾਈਮ ਖਰਾਬ ਨਾ ਹੋਵੇ। ਆ ਜਾਓ, ਤੁਹਾਡੇ ਲਈ ਬਿਲਕੁਲ ਸਹੀ ਜਗ੍ਹਾ ਆ ਆਹ, ਤੁਹਾਡੇ ਲਈ ਬਿਲਕੁਲ ਸਹੀ ਜਗ੍ਹਾ ਆ। ਚਾਹੇ ਸੂਟ ਲੈਣੇ ਤੁਸੀਂ, ਚਾਹੇ ਤੁਸੀਂ ਇਦਾਂ ਦੇ ਹੈਵੀ ਹੈਵੀ ਡਿਜ਼ਾਈਨਰ ਲਹਿੰਗੇ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਗੌਨ ਡਰੈਸਾਂ ਲੈਣੀਆਂ, ਚਾਹੇ ਮੁੰਡਿਓ ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ ਜਾਂ ਬਲੇਜ਼ਰ, ਬਾਸਕਟਾਂ, ਪੱਗਾਂ ਲੈਣੀਆਂ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲ ਜਾਣੀ ਆ। ਆਉਣਾ ਪੈਣਾ ਤੁਹਾਨੂੰ। ਤੁਸੀਂ ਆਉਣਾ ਹੈਗਾ Matu Shree Dastar ਦੇ ਸਟੋਰ ਤੇ, ਬੁੱਟਰ ਰੋਡ, Qadian, ਜ਼ਿਲ੍ਹਾ ਗੁਰਦਾਸਪੁਰ ਆ, ਮਾਝੇ ਦੀ ਧਰਤੀ ਆ, ਪੰਜਾਬ ਦੇ ਵਿੱਚ। ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਲੈਣੀ ਫੋਨ ਕਰ ਲਿਓ। ਇੱਕ ਚੀਜ਼ ਨੋਟ ਕਰ ਲਓ, 5 ਤਰੀਕ ਤੋਂ ਲੈ ਕੇ, 5 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ 7 ਦਿਨ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.